ਜਗਬਾਣੀ ਪੰਜਾਬ ਕੇਸਰੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਪੰਜਾਬ ਪੁਲਿਸ ਤੇ AGTF ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। 15 ਅਗਸਤ ਤੋਂ ਪਹਿਲਾਂ ਇੱਕ ਵੱਡੀ ਅੱਤਵਾਦੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਗਿਆ ਹੈ। IED ਬਰਾਮਦ ਕੀਤਾ ਗਿਆ ਹੈ। ਵੱਡੀ ਮਾਤਰਾ ਦੇ ਵਿੱਚ ਇਹ IED Tarn Taran ਏਰੀਏ ਤੋਂ ਬਰਾਮਦ ਕੀਤਾ ਗਿਆ ਹੈ, ਜਿਹੜਾ ਕਿ ਤੁਹਾਨੂੰ ਪਤਾ ਹੈ ਸਰਹੱਦੀ ਏਰੀਆ ਹੈ, ਸਰਹੱਦੀ ਖੇਤਰ ਹੈ, ਜਿੱਥੋਂ ਬਹੁਤ ਸਾਰੀਆਂ ਐਕਟੀਵਿਟੀਜ਼ ਬਾਰਡਰ ਦੇ ਉੱਪਰ, ਇਹ ਬਾਰਡਰ ਲਾਈਨ ਦੇ ਉੱਪਰ ਹੁੰਦੀਆਂ ਨੇ। ਪਾਕਿਸਤਾਨ ਲਗਾਤਾਰ ਕੋਝੀਆਂ ਹਰਕਤਾਂ ਕਰਦਾ ਹੈ। ਜਦੋਂ ਅਸੀਂ ਦੇਖੀਏ ਕਿ 15 ਅਗਸਤ ਹੁੰਦੀ ਹੈ ਜਾਂ ਕੋਈ ਵੀ ਇੱਧਰ ਦਿਨ ਤਿਉਹਾਰ ਹੁੰਦਾ ਹੈ, ਤਾਂ ਉਦੋਂ ਹੀ ਅਜਿਹੀਆਂ ਪਾਕਿਸਤਾਨ ਦੀਆਂ ਨਾਪਾਕ ਹਰਕਤਾਂ ਜਿਹੜੀਆਂ ਨੇ ਉਹ ਲਗਾਤਾਰ ਵੱਧ ਜਾਂਦੀਆਂ ਨੇ। ਪਰ ਪੰਜਾਬ ਪੁਲਿਸ ਸਾਡੀ ਜਿਹੜੀ ਹੈ ਉਹ ਇੰਨੀ ਕੁ ਸਕਸ਼ਮ ਹੈਗੀ ਹੈ ਕਿ ਇਹਨਾਂ ਜਿਹੜੀਆਂ ਐਕਟੀਵਿਟੀਜ਼ ਹੈ ਉਹਨਾਂ ਨੂੰ ਨਾਕਾਮ ਕਰ ਸਕੇ, ਇਹਨਾਂ ਦੇ ਉੱਪਰ ਠੱਲ ਪਾਈ ਜਾ ਸਕੇ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਤਰਨ ਤਾਰਨ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ IED ਵੱਡੀ ਮਾਤਰਾ ਦੇ ਵਿੱਚ ਬਰਾਮਦ ਕੀਤਾ ਗਿਆ ਹੈ। ਇੱਕ ਵੱਡੀ ਸਾਜ਼ਿਸ਼ ਰਚੀ ਜਾ ਰਹੀ ਸੀਗੀ, ਬੰਬ ਦੇ ਨਾਲ ਉਡਾਉਣ ਦੀ ਵੱਡੀ ਸਾਜ਼ਿਸ਼ ਰਚੀ ਜਾ ਰਹੀ ਸੀ, ਜਿਸ ਨੂੰ ਹੁਣ ਪੰਜਾਬ ਪੁਲਿਸ ਤੇ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਵੱਲੋਂ ਸਾਂਝੇ ਆਪਰੇਸ਼ਨ ਦੇ ਵਿੱਚ ਨਾਕਾਮ ਕਰ ਦਿੱਤਾ ਗਿਆ ਹੈ। ਖੂਫੀਆ ਜਾਣਕਾਰੀ ਮਿਲੀ ਸੀ ਕਿ IED ਇੱਥੇ ਰੱਖਿਆ ਹੋਇਆ ਹੈ, ਜਿਹੜਾ ਕਿ ਅੱਤਵਾਦੀ ਹਰਵਿੰਦਰ ਰਿੰਦਾ ਦੇ ਸਾਥੀਆਂ ਤੱਕ ਪਹੁੰਚਾਇਆ ਜਾਣਾ ਸੀ। ਔਰ ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਇਹ IED ਜਿਹੜਾ ਆ ਪਾਕਿਸਤਾਨ ਦੇ ਵੱਲੋਂ ਭੇਜਿਆ ਗਿਆ ਹੈ ਔਰ ਇਹ ਜੋ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਜੁੜੇ ਹੋਏ ਨੇ ਲਖਵੀਰ ਲੰਡਾ ਤੇ ਹਰਿੰਦਰ ਰਿੰਦਾ, ਉਹਨਾਂ ਦੇ ਵੱਲੋਂ ਇਹ ਵੱਡੀ ਸਾਜ਼ਿਸ਼ ਰਚੀ ਗਈ ਹੈ। ਔਰ ਇਹ ਜੋ IED ਸੀਗਾ ਉਹ ਹਰਿੰਦਰ ਰਿੰਦਾ ਦੇ ਸਾਥੀਆਂ ਤੱਕ ਪਹੁੰਚਾਇਆ ਜਾਣਾ ਸੀ। ਔਰ ਇਹ ਅਗਰ ਉਹਨਾਂ ਦੇ ਸਾਥੀਆਂ ਤੱਕ ਪਹੁੰਚ ਜਾਂਦਾ, ਹਰਿੰਦਰ ਰਿੰਦਾ ਦੇ ਸਾਥੀਆਂ ਤੱਕ ਪਹੁੰਚ ਜਾਂਦਾ, ਤਾਂ ਕਿਸ ਘਟਨਾ ਨੂੰ ਉਹਨਾਂ ਨੇ ਅੰਜਾਮ ਦੇਣਾ ਸੀ, ਕਿਸ ਤਰੀਕੇ ਦੀ ਉਹਨਾਂ ਨੇ ਸਾਜ਼ਿਸ਼ ਰਚੀ ਹੋਈ ਸੀ, ਇਹ ਕਾਬਲੇ ਗੌਰ ਹੈ। ਪਰ ਉਸ ਤੋਂ ਪਹਿਲਾਂ ਹੀ ਇਸ ਚੀਜ਼ ਦਾ ਖੁਲਾਸਾ ਹੋ ਗਿਆ ਹੈ ਤੇ ਇਹਨੂੰ ਜਿਹੜਾ ਬਰਾਮਦ ਕਰ ਲਿਆ ਗਿਆ, ਜੋ IED ਮਿਲਿਆ ਹੋਇਆ ਹੈ, ਸੋ ਇਸ ਨੂੰ ਨਾਕਾਮ ਕਰ ਦਿੱਤਾ ਗਿਆ। ਮੇਰੇ ਸਹਿਯੋਗੀ ਤਰਨ ਤਾਰਨ ਤੋਂ ਰਮਨ ਚਾਵਲਾ ਜੁੜ ਚੁੱਕੇ ਨੇ। ਰਮਨ ਜੀ, 15 ਅਗਸਤ ਤੋਂ ਪਹਿਲਾਂ ਇੱਕ ਵੱਡੀ ਸਾਜ਼ਿਸ਼ ਨਾਕਾਮ ਕੀਤੀ ਗਈ ਹੈ, IED ਬਰਾਮਦ ਕੀਤਾ ਗਿਆ, ਕੀ ਕੋਈ ਜਾਣਕਾਰੀ ਹੈ?
ਜੀ, ਅੱਜ ਤਰਨਤਾਰਨ ਪੁਲਿਸ ਅਤੇ ਐਂਟੀ ਗੈਂਗਸਟਰ ਟਾਸਕ ਫੋਰਸ ਵੱਲੋਂ ਸਾਂਝੇ ਤੌਰ ਉੱਪਰ ਇੱਕ ਆਪਰੇਸ਼ਨ ਨੂੰ ਦੇਖਦਿਆਂ ਹੋਇਆਂ, ਜਿਹੜਾ ਕਿ ਬੱਬਰ ਖਾਲਸਾ ਜਿਹੜਾ ਇੰਟਰਨੈਸ਼ਨਲ ਵੱਲੋਂ ਜਿਹੜਾ ਕਿ ਹਰਵਿੰਦਰ ਸਿੰਘ ਰਿੰਦਾ ਅੱਤਵਾਦੀ ਜੋ ਵਿਦੇਸ਼ ਵਿੱਚ ਮੌਜੂਦ ਹਨ ਔਰ ਲਖਵੀਰ ਸਿੰਘ ਲੰਡਾ ਜੋ ਹੈ, ਇਹਨਾਂ ਵੱਲੋਂ ਆਪਰੇਟਿੰਗ ਕੀਤਾ ਜਾ ਰਿਹਾ ਹੈ। ਇਹਨਾਂ ਵੱਲੋਂ ਜਿਹੜੀ ਦੱਸਿਆ ਜਾ ਰਿਹਾ ਕਿ IED ਜਿਹੜੀ ਹੈ, ਐਕਸਪਲੋਸਿਵ ਸਮੱਗਰੀ ਜਿਹੜੀ ਸੀ, ਉਹ ਬਰਾਮਦ ਕੀਤੀ ਗਈ ਹੈ ਸਰਹਾਲੀ ਇਲਾਕੇ ਤੋਂ। ਔਰ ਇਸ ਸਮੱਗਰੀ ਨੂੰ ਕਿਹੜੇ ਜਗ੍ਹਾ ਤੇ ਕਿਸ ਢੰਗ ਨਾਲ ਜਾਂ ਕਿੱਥੇ ਵਰਤਿਆ ਜਾਣਾ ਸੀ, ਇਸ ਦੀ ਜਾਂਚ ਇੱਕ ਪਹੇਲੀ ਬਣ ਗਈ ਹੈ। ਔਰ ਇਸ ਦੌਰਾਨ ਜਿਹੜੀ ਪੁਲਿਸ ਵੱਲੋਂ ਬੜੀ ਵੱਡੀ ਸਫਲਤਾ ਬਰਾਮਦ ਕੀਤੀ ਗਈ ਹੈ। ਇਸ ਦੌਰਾਨ ਦੇਖਿਆ ਜਾਵੇ ਕਿ ਆਉਣ ਵਾਲੇ ਦਿਨਾਂ ਵਿੱਚ ਇੱਥੇ ਤਿਉਹਾਰ ਸ਼ੁਰੂ ਹੋ ਰਹੇ ਹਨ, 15 ਅਗਸਤ ਆਜ਼ਾਦੀ ਦਿਵਸ ਆ ਗਿਆ ਹੈ। ਇਸ ਨੂੰ ਲੈ ਕੇ ਪੁਲਿਸ ਵੱਲੋਂ ਜਿੱਥੇ ਕਿ ਜ਼ਿਲ੍ਹੇ ਭਰ ਵਿੱਚ ਜਾਂ ਵੱਖ-ਵੱਖ ਸੂਬੇ ਦੇ ਪੂਰੇ ਜ਼ਿਲ੍ਹੇ ਵਿੱਚ ਨਾਕੇਬੰਦੀ ਕੀਤੀ ਜਾਂਦੀ ਹੈ, ਵਾਹਨਾਂ ਨੂੰ ਚੈੱਕ ਕੀਤਾ ਜਾਂਦਾ ਹੈ ਔਰ ਆਪਣੇ ਵੱਲੋਂ ਦਾਅਵੇ ਕੀਤੇ ਜਾਂਦੇ ਹਨ। ਉਸ ਦੌਰਾਨ ਇਹ ਵੇਖਿਆ ਜਾਵੇ ਤੇ ਇੱਕ ਬੜੀ ਵੱਡੀ ਇਹ ਪ੍ਰਾਪਤੀ ਹੈ ਜਿਹੜੀ ਕਿ ਪੁਲਿਸ ਵੱਲੋਂ ਇਹ ਸਮੱਗਰੀ ਨੂੰ ਬਰਾਮਦ ਕੀਤਾ ਗਿਆ ਔਰ ਇਸ ਵੇਲੇ ਇਸ ਨੂੰ ਡਿਫਿਊਜ਼ ਕਰਨ ਲਈ ਬੰਬ ਨਿਰੋਧਕ ਦਸਤੇ ਵੀ ਬੁਲਾ ਲਏ ਗਏ ਹਨ ਔਰ ਥਾਣਾ ਸਰਹਾਲੀ ਦੇ ਨਜ਼ਦੀਕ ਜਿਹੜੀ ਕੀ ਹੈ ਸੁਰੱਖਿਆ ਨੂੰ ਪੂਰੇ ਬੰਨੇ ਪੂਰਾ ਕੀਤਾ ਜਾ ਰਿਹਾ ਹੈ।
ਰਮਨ ਜੀ, ਇਸ ਪੂਰੀ ਕਾਰਵਾਈ ਦੇ ਵਿੱਚ ਇਹ IED ਕਿਹਦੇ ਵੱਲੋਂ ਰੱਖਿਆ ਗਿਆ, ਕਿੱਥੋਂ ਆਇਆ ਔਰ ਇਸ ਦੇ ਵਿੱਚ ਕੋਈ ਗ੍ਰਿਫਤਾਰੀ ਵੀ ਹੋਈ ਹੈ ਅੱਜ ਤੱਕ ਕਿ ਜਾਂ ਇਹ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਹੈ, ਫਿਰ ਉੱਥੇ ਜਾ ਕੇ ਚੈੱਕ ਕੀਤਾ ਗਿਆ?
ਜੀ, ਇਹ ਪੁਲਿਸ ਦੀ ਜਿਹੜੀ ਹੈ ਕਿ ਹਿਊਮਨ ਇੰਟੈਲੀਜੈਂਸ ਸੋਰਸਸ ਨੂੰ ਕਹਿ ਸਕਦੇ ਆ ਜਾਂ ਤਕਨੀਕੀ ਸੋਰਸਸ ਲੈ ਕੇ ਦੇ ਰਾਹੀਂ ਇਹਦੀ ਸੂਚਨਾ ਪ੍ਰਾਪਤ ਹੋਈ ਹੈ। ਹਾਲਾਂਕਿ ਇਸ ਦੇ ਬਾਰੇ ਫਿਲਹਾਲ DGP ਪੰਜਾਬ ਵੱਲੋਂ ਇੱਕ ਟਵੀਟ ਕੀਤਾ ਗਿਆ, ਜਦਕਿ ਕੋਈ ਵੀ ਪ੍ਰੈਸ ਕਾਨਫਰੰਸ ਦੌਰਾਨ ਪੂਰੀ ਜਾਣਕਾਰੀ ਨਹੀਂ ਦਿੱਤੀ ਗਈ। ਔਰ ਇਸ ਦੌਰਾਨ ਹਾਲੇ ਕਿ ਕੋਈ ਵੀ ਕਿਸੇ ਵਿਅਕਤੀ ਦੀ ਗ੍ਰਿਫਤਾਰੀ ਦਾ ਵੀ ਨਹੀਂ ਪਤਾ ਲੱਗਾ ਹੈ, ਪਰ ਇਸ ਵਿੱਚ ਦੱਸਣਾ ਹੈ ਕਿ ਜ਼ਿਲ੍ਹਾ ਤਰਨਤਾਰਨ ਜਿਹੜਾ ਹੈ ਕਿ ਇਹ ਸਰਹੱਦੀ ਜ਼ਿਲ੍ਹਾ ਹੋਣ ਦੇ ਨਾਤੇ ਗੁਆਂਢੀ ਦੇਸ਼ ਪਾਕਿਸਤਾਨ ਨਾਲ ਸਰਹੱਦ ਲੱਗਦੀ ਹੈ। ਇਸ ਦੌਰਾਨ ਡਰੋਨ ਦੀ ਮਦਦ ਨਾਲ ਬੀਤੇ ਸਮੇਂ ਵਿੱਚ ਸਾਲਾਂ ਦੌਰਾਨ ਕਈ ਵਾਰ ਵੱਡੇ ਵੱਡੇ ਹਥਿਆਰ AK-47 ਤੋਂ ਲੈ ਕੇ ਜਿਹੜੇ ਕਿ ਰਾਕਟ ਲਾਂਚਰ ਤੱਕ ਇੱਥੇ ਪੁੱਜ ਚੁੱਕੇ ਹਨ। ਔਰ ਇਸ ਦੌਰਾਨ ਜਿਹੜੀ ਇਹ IED, ਇਸ ਦੀ ਵਰਤੋਂ ਜਿਹੜੀ ਹੈ ਕਿ ਕੁਝ ਨੌਜਵਾਨ ਜਿਹੜੇ ਯੂਥ ਕਿਸਮ ਦੇ ਆ ਜਾਂ ਨਾਬਾਲਗ ਆ, ਉਹਨਾਂ ਨੂੰ ਇਸ ਦੀ ਵਰਤੋਂ ਵਿੱਚ ਲਿਆਂਦਾ ਜਾ ਰਿਹਾ, ਉਹਨਾਂ ਨੂੰ ਲਾਲਚ ਦੇ ਕੇ ਇਸ ਵਿੱਚ ਫਸਾਇਆ ਜਾਂਦਾ ਹੈ। ਔਰ ਬੀਤੇ ਸਮੇਂ ਵਿੱਚ ਥਾਣਾ ਸਰਹਾਲੀ ਉੱਪਰ ਰਾਕਟ ਲਾਂਚਰ ਨਾਲ ਵੀ ਹਮਲਾ ਕੀਤਾ ਜਾ ਚੁੱਕਾ ਹੈ। ਔਰ IED ਜਿਹੜੀ ਹੈ ਬੀਤੇ 2 ਸਾਲ ਪਹਿਲਾਂ ਇੱਥੇ ਇਸੇ ਜਗ੍ਹਾ ਤੋਂ ਸਰਹਾਲੀ ਇਲਾਕੇ ਦੇ ਵਿੱਚ ਨੌਸ਼ਹਿਰਾ ਪੰਨੂਆਂ ਦੇ ਨਜ਼ਦੀਕ ਰੈਸਟ ਹਾਊਸ ਤੋਂ ਵੀ ਇਹ ਪਹਿਲਾਂ ਵੀ ਬਰਾਮਦ ਕੀਤੀ ਜਾ ਚੁੱਕੀ ਹੈ।
ਤੇ ਕਿਸੇ ਤਰੀਕੇ ਦੀ ਰਮਨ ਜੀ ਕੋਈ ਜਾਨੀ ਮਾਲੀ ਨੁਕਸਾਨ ਹੋਣ ਦੀ ਖਬਰ ਤਾਂ ਨਹੀਂ ਸਾਹਮਣੇ ਆਈ?
ਜੀ ਨਹੀਂ, ਪੁਲਿਸ ਨੇ ਇਸ ਵਿੱਚ ਬੜੀ ਮੁਸਤੈਦੀ ਨਾਲ ਆਪਣੀ ਡਿਊਟੀ ਨਿਭਾਉਂਦੇ ਹੋਏ ਇਸ ਨੂੰ ਬਰਾਮਦ ਕਰ ਲਿਆ ਸੀ ਔਰ ਇਸ ਤੋਂ ਬਾਅਦ ਇਸ ਨੂੰ ਬੰਬ ਨਿਰੋਧਕ ਦਸਤੇ ਬੁਲਾ ਕੇ ਇਸ ਨੂੰ ਡਿਫਿਊਜ਼ ਵੀ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਲੇਕਿਨ ਪੁਲਿਸ ਵੱਲੋਂ ਹਾਲਾਂਕਿ ਕੋਈ ਵੀ ਮਤਲਬ ਵੱਖਰੇ ਤੌਰ ਉੱਪਰ ਪੁਸ਼ਟੀ ਕਰਦਿਆਂ ਜਾਂ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ ਗਈ, ਜੋ ਕਿ ਆਉਣ ਵਾਲੇ ਸ਼ਾਮ ਤੱਕ ਸਮੇਂ ਤੱਕ ਕੀਤੀ ਜਾ ਸਕਦੀ ਹੈ। ਉਸ ਵਿੱਚ ਸਾਰਾ ਵਿਸਥਾਰ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਜਾਵੇਗੀ।
ਜੀ, ਬਹੁਤ ਬਹੁਤ ਸ਼ੁਕਰੀਆ ਰਮਨ ਜੀ। ਤਾਂ ਜਿਵੇਂ ਸਾਡੇ ਸਹਿਯੋਗੀ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਇਸ ਨੂੰ ਫਿਲਹਾਲ ਡਿਫਿਊਜ਼ ਕਰ ਦਿੱਤਾ ਗਿਆ ਆਈਈਡੀ ਨੂੰ। ਇਹ ਪਾਕਿਸਤਾਨ ਦੇ ਵੱਲੋਂ ਇਹ ਸਾਜ਼ਿਸ਼ ਜਿਹੜੀ ਉਹ ਰਚੀ ਗਈ ਸੀ, ਜੋ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਅੱਤਵਾਦੀ ਨੇ ਲਖਵੀਰ ਲੰਡਾ ਤੇ ਹਰਿੰਦਰ ਰਿੰਦਾ, ਉਹਨਾਂ ਦੇ ਵੱਲੋਂ ਇਹ ਸਾਜ਼ਿਸ਼ ਰਚੀ ਗਈ ਸੀ ਔਰ ਹਰਿੰਦਰ ਰਿੰਦਾ ਦੇ ਸਾਥੀਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਇਹ ਜੋ ਸਮੱਗਰੀ ਹੈਗੀ ਹੈ, ਬੰਬਨੁਮਾ ਸਮੱਗਰੀ ਜਿਹੜੀ ਹੈ, ਪਰ ਉਸ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ, ਏਜੀਟੀਐਫ ਨੇ ਬੜੀ ਮੁਸਤੈਦੀ ਦੇ ਨਾਲ ਇਸ ਨੂੰ ਬਰਾਮਦ ਕਰ ਲਿਆ ਤੇ ਹੁਣ ਡਿਫਿਊਜ਼ ਕੀਤਾ ਜਾ ਰਿਹਾ ਹੈ। ਸੋ ਇਸ ਵੇਲੇ ਦੀ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਰਨਤਾਰਨ ਦੇ ਵਿੱਚ ਇੱਕ ਵੱਡੀ ਅੱਤਵਾਦੀ ਸਾਜ਼ਿਸ਼ ਨੂੰ ਨਾਕਾਮ। ਜਗਬਾਣੀ ਪੰਜਾਬ ਕੇਸਰੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਪੰਜਾਬ ਪੁਲਿਸ ਤੇ ਏਜੀਟੀਐਫ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। 15 ਅਗਸਤ ਤੋਂ ਪਹਿਲਾਂ ਇੱਕ ਵੱਡੀ ਅੱਤਵਾਦੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਗਿਆ ਹੈ। ਆਈਈਡੀ ਬਰਾਮਦ ਕੀਤਾ ਗਿਆ ਹੈ। ਵੱਡੀ ਮਾਤਰਾ ਦੇ ਵਿੱਚ ਇਹ ਆਈਈਡੀ ਤਰਨਤਾਰਨ ਏਰੀਏ ਤੋਂ ਬਰਾਮਦ ਕੀਤਾ ਗਿਆ ਹੈ, ਜਿਹੜਾ ਕਿ ਤੁਹਾਨੂੰ ਪਤਾ ਹੈ ਸਰਹੱਦੀ ਏਰੀਆ ਹੈ, ਸਰਹੱਦੀ ਖੇਤਰ ਹੈ, ਜਿੱਥੋਂ ਬਹੁਤ ਸਾਰੀਆਂ ਐਕਟੀਵਿਟੀਜ਼ ਬਾਰਡਰ ਦੇ ਉੱਪਰ, ਇਹ ਬਾਰਡਰ ਲਾਈਨ ਦੇ ਉੱਪਰ ਹੁੰਦੀਆਂ ਨੇ। ਪਾਕਿਸਤਾਨ ਲਗਾਤਾਰ ਕੋਝੀਆਂ ਹਰਕਤਾਂ ਕਰਦਾ ਹੈ। ਜਦੋਂ ਅਸੀਂ ਦੇਖੀਏ ਕਿ 15 ਅਗਸਤ ਹੁੰਦੀ ਹੈ ਜਾਂ ਕੋਈ ਵੀ ਇੱਧਰ ਦਿਨ ਤਿਉਹਾਰ ਹੁੰਦਾ ਹੈ, ਤਾਂ ਉਦੋਂ ਹੀ ਅਜਿਹੀਆਂ ਪਾਕਿਸਤਾਨ ਦੀਆਂ ਨਾਪਾਕ ਹਰਕਤਾਂ ਜਿਹੜੀਆਂ ਨੇ ਉਹ ਲਗਾਤਾਰ ਵੱਧ ਜਾਂਦੀਆਂ ਨੇ। ਪਰ ਪੰਜਾਬ ਪੁਲਿਸ ਸਾਡੀ ਜਿਹੜੀ ਹੈ ਉਹ ਇੰਨੀ ਕੁ ਸਕਸ਼ਮ ਹੈਗੀ ਹੈ ਕਿ ਇਹਨਾਂ ਜਿਹੜੀਆਂ ਐਕਟੀਵਿਟੀਜ਼ ਹੈ ਉਹਨਾਂ ਨੂੰ ਨਾਕਾਮ ਕਰ ਸਕੇ, ਇਹਨਾਂ ਦੇ ਉੱਪਰ ਠੱਲ ਪਾਈ ਜਾ ਸਕੇ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਤਰਨਤਾਰਨ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਆਈਈਡੀ ਵੱਡੀ ਮਾਤਰਾ ਦੇ ਵਿੱਚ ਬਰਾਮਦ ਕੀਤਾ ਗਿਆ ਹੈ। ਇੱਕ ਵੱਡੀ ਸਾਜ਼ਿਸ਼ ਰਚੀ ਜਾ ਰਹੀ ਸੀਗੀ, ਬੰਬ ਦੇ ਨਾਲ ਉਡਾਉਣ ਦੀ ਵੱਡੀ ਸਾਜ਼ਿਸ਼ ਰਚੀ ਜਾ ਰਹੀ ਸੀ, ਜਿਸ ਨੂੰ ਹੁਣ ਪੰਜਾਬ ਪੁਲਿਸ ਤੇ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਵੱਲੋਂ ਸਾਂਝੇ ਆਪਰੇਸ਼ਨ ਦੇ ਵਿੱਚ ਨਾਕਾਮ ਕਰ ਦਿੱਤਾ ਗਿਆ ਹੈ। ਖੂਫੀਆ ਜਾਣਕਾਰੀ ਮਿਲੀ ਸੀ ਕਿ ਆਈਈਡੀ ਇੱਥੇ ਰੱਖਿਆ ਹੋਇਆ ਹੈ, ਜਿਹੜਾ ਕਿ ਅੱਤਵਾਦੀ ਹਰਵਿੰਦਰ ਰਿੰਦਾ ਦੇ ਸਾਥੀਆਂ ਤੱਕ ਪਹੁੰਚਾਇਆ ਜਾਣਾ ਸੀ। ਔਰ ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਇਹ ਆਈਈਡੀ ਜਿਹੜਾ ਆ ਪਾਕਿਸਤਾਨ ਦੇ ਵੱਲੋਂ ਭੇਜਿਆ ਗਿਆ ਹੈ ਔਰ ਇਹ ਜੋ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਜੁੜੇ ਹੋਏ ਨੇ ਲਖਵੀਰ ਲੰਡਾ ਤੇ ਹਰਿੰਦਰ ਰਿੰਦਾ, ਉਹਨਾਂ ਦੇ ਵੱਲੋਂ ਇਹ ਵੱਡੀ ਸਾਜ਼ਿਸ਼ ਰਚੀ ਗਈ ਹੈ। ਔਰ ਇਹ ਜੋ ਆਈਈਡੀ ਸੀਗਾ, ਉਹ ਹਰਿੰਦਰ ਰਿੰਦਾ ਦੇ ਸਾਥੀਆਂ ਤੱਕ ਪਹੁੰਚਾਇਆ ਜਾਣਾ ਸੀ। ਔਰ ਇਹ ਅਗਰ ਉਹਨਾਂ ਦੇ ਸਾਥੀਆਂ ਤੱਕ ਪਹੁੰਚ ਜਾਂਦਾ, ਹਰਿੰਦਰ ਰਿੰਦਾ ਦੇ ਸਾਥੀਆਂ ਤੱਕ ਪਹੁੰਚ ਜਾਂਦਾ, ਤਾਂ ਕਿਸ ਘਟਨਾ ਨੂੰ ਉਹਨਾਂ ਨੇ ਅੰਜਾਮ ਦੇਣਾ ਸੀ, ਕਿਸ ਤਰੀਕੇ ਦੀ ਉਹਨਾਂ ਨੇ ਸਾਜ਼ਿਸ਼ ਰਚੀ ਹੋਈ ਸੀ, ਇਹ ਕਾਬਲੇ ਗੌਰ ਹੈ। ਪਰ ਉਸ ਤੋਂ ਪਹਿਲਾਂ ਹੀ ਇਸ ਚੀਜ਼ ਦਾ ਖੁਲਾਸਾ ਹੋ ਗਿਆ ਹੈ ਤੇ ਇਹਨੂੰ ਜਿਹੜਾ ਬਰਾਮਦ ਕਰ ਲਿਆ ਗਿਆ, ਜੋ ਆਈਈਡੀ ਮਿਲਿਆ ਹੋਇਆ ਹੈ, ਸੋ ਇਸ ਨੂੰ ਨਾਕਾਮ ਕਰ ਦਿੱਤਾ ਗਿਆ। ਮੇਰੇ ਸਹਿਯੋਗੀ ਤਰਨਤਾਰਨ ਤੋਂ ਰਮਨ ਚਾਵਲਾ ਜੁੜ ਚੁੱਕੇ ਨੇ। ਰਮਨ ਜੀ, 15 ਅਗਸਤ ਤੋਂ ਪਹਿਲਾਂ ਇੱਕ ਵੱਡੀ ਸਾਜ਼ਿਸ਼ ਨਾਕਾਮ ਕੀਤੀ ਗਈ ਹੈ, ਆਈਈਡੀ ਬਰਾਮਦ ਕੀਤਾ ਗਿਆ, ਕੀ ਕੋਈ ਜਾਣਕਾਰੀ ਹੈ?
ਜੀ, ਅੱਜ ਤਰਨਤਾਰਨ ਪੁਲਿਸ ਅਤੇ ਐਂਟੀ ਗੈਂਗਸਟਰ ਟਾਸਕ ਫੋਰਸ ਵੱਲੋਂ ਸਾਂਝੇ ਤੌਰ ਉੱਪਰ ਇੱਕ ਆਪਰੇਸ਼ਨ ਨੂੰ ਦੇਖਦਿਆਂ ਹੋਇਆਂ, ਜਿਹੜਾ ਕਿ ਬੱਬਰ ਖਾਲਸਾ ਜਿਹੜਾ ਇੰਟਰਨੈਸ਼ਨਲ ਵੱਲੋਂ ਜਿਹੜਾ ਕਿ ਹਰਵਿੰਦਰ ਸਿੰਘ ਰਿੰਦਾ ਅੱਤਵਾਦੀ ਜੋ ਵਿਦੇਸ਼ ਵਿੱਚ ਮੌਜੂਦ ਹਨ ਔਰ ਲਖਵੀਰ ਸਿੰਘ ਲੰਡਾ ਜੋ ਹੈ, ਇਹਨਾਂ ਵੱਲੋਂ ਆਪਰੇਟਿੰਗ ਕੀਤਾ ਜਾ ਰਿਹਾ ਹੈ। ਇਹਨਾਂ ਵੱਲੋਂ ਜਿਹੜੀ ਦੱਸਿਆ ਜਾ ਰਿਹਾ ਹੈ ਕਿ ਆਈਈਡੀ ਜਿਹੜੀ ਹੈ, ਐਕਸਪਲੋਸਿਵ ਸਮੱਗਰੀ ਜਿਹੜੀ ਸੀ, ਉਹ ਬਰਾਮਦ ਕੀਤੀ ਗਈ ਹੈ ਸਰਹਾਲੀ ਇਲਾਕੇ ਤੋਂ। ਔਰ ਇਸ ਸਮੱਗਰੀ ਨੂੰ ਕਿਹੜੇ ਜਗ੍ਹਾ ਤੇ ਕਿਸ ਢੰਗ ਨਾਲ ਜਾਂ ਕਿੱਥੇ ਵਰਤਿਆ ਜਾਣਾ ਸੀ, ਇਸ ਦੀ ਜਾਂਚ ਇੱਕ ਪਹੇਲੀ ਬਣ ਗਈ ਹੈ। ਔਰ ਇਸ ਦੌਰਾਨ ਜਿਹੜੀ ਪੁਲਿਸ ਵੱਲੋਂ ਬੜੀ ਵੱਡੀ ਸਫਲਤਾ ਬਰਾਮਦ ਕੀਤੀ ਗਈ ਹੈ। ਇਸ ਦੌਰਾਨ ਦੇਖਿਆ ਜਾਵੇ ਕਿ ਆਉਣ ਵਾਲੇ ਦਿਨਾਂ ਵਿੱਚ ਇੱਥੇ ਤਿਉਹਾਰ ਸ਼ੁਰੂ ਹੋ ਰਹੇ ਹਨ, 15 ਅਗਸਤ ਆਜ਼ਾਦੀ ਦਿਵਸ ਆ ਗਿਆ ਹੈ। ਇਸ ਨੂੰ ਲੈ ਕੇ ਪੁਲਿਸ ਵੱਲੋਂ ਜਿੱਥੇ ਕਿ ਜ਼ਿਲ੍ਹੇ ਭਰ ਵਿੱਚ ਜਾਂ ਵੱਖ-ਵੱਖ ਸੂਬੇ ਦੇ ਪੂਰੇ ਜ਼ਿਲ੍ਹੇ ਵਿੱਚ ਨਾਕੇਬੰਦੀ ਕੀਤੀ ਜਾਂਦੀ ਹੈ, ਵਾਹਨਾਂ ਨੂੰ ਚੈੱਕ ਕੀਤਾ ਜਾਂਦਾ ਹੈ ਔਰ ਆਪਣੇ ਵੱਲੋਂ ਦਾਅਵੇ ਕੀਤੇ ਜਾਂਦੇ ਹਨ। ਉਸ ਦੌਰਾਨ ਇਹ ਵੇਖਿਆ ਜਾਵੇ ਤੇ ਇੱਕ ਬੜੀ ਵੱਡੀ ਇਹ ਪ੍ਰਾਪਤੀ ਹੈ ਜਿਹੜੀ ਕਿ ਪੁਲਿਸ ਵੱਲੋਂ ਇਹ ਸਮੱਗਰੀ ਨੂੰ ਬਰਾਮਦ ਕੀਤਾ ਗਿਆ। ਔਰ ਇਸ ਵੇਲੇ ਇਸ ਨੂੰ ਡਿਫਿਊਜ਼ ਕਰਨ ਲਈ ਬੰਬ ਨਿਰੋਧਕ ਦਸਤੇ ਵੀ ਬੁਲਾ ਲਏ ਗਏ ਹਨ। ਔਰ ਥਾਣਾ ਸਰਹਾਲੀ ਦੇ ਨਜ਼ਦੀਕ ਜਿਹੜੀ ਕੀ ਹੈ ਸੁਰੱਖਿਆ ਨੂੰ ਪੂਰੇ ਬੰਨੇ ਪੂਰਾ ਕੀਤਾ ਜਾ ਰਿਹਾ ਹੈ।
ਰਮਨ ਜੀ, ਇਸ ਪੂਰੀ ਕਾਰਵਾਈ ਦੇ ਵਿੱਚ ਇਹ ਆਈਈਡੀ ਕਿਹਦੇ ਵੱਲੋਂ ਰੱਖਿਆ ਗਿਆ, ਕਿੱਥੋਂ ਆਇਆ ਔਰ ਇਸ ਦੇ ਵਿੱਚ ਕੋਈ ਗ੍ਰਿਫਤਾਰੀ ਵੀ ਹੋਈ ਹੈ ਅੱਜ ਤੱਕ ਕਿ ਜਾਂ ਇਹ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਹੈ, ਫਿਰ ਉੱਥੇ ਜਾ ਕੇ ਚੈੱਕ ਕੀਤਾ ਗਿਆ?
ਜੀ, ਇਹ ਪੁਲਿਸ ਦੀ ਜਿਹੜੀ ਹੈ ਕਿ ਹਿਊਮਨ ਇੰਟੈਲੀਜੈਂਸ ਸੋਰਸਸ ਨੂੰ ਕਹਿ ਸਕਦੇ ਹਾਂ ਜਾਂ ਤਕਨੀਕੀ ਸੋਰਸਸ ਲੈ ਕੇ ਦੇ ਰਾਹੀਂ ਇਹਦੀ ਸੂਚਨਾ ਪ੍ਰਾਪਤ ਹੋਈ ਹੈ। ਹਾਲਾਂਕਿ ਇਸ ਦੇ ਬਾਰੇ ਫਿਲਹਾਲ ਡੀਜੀਪੀ ਪੰਜਾਬ ਵੱਲੋਂ ਇੱਕ ਟਵੀਟ ਕੀਤਾ ਗਿਆ, ਜਦਕਿ ਕੋਈ ਵੀ ਪ੍ਰੈਸ ਕਾਨਫਰੰਸ ਦੌਰਾਨ ਪੂਰੀ ਜਾਣਕਾਰੀ ਨਹੀਂ ਦਿੱਤੀ ਗਈ। ਔਰ ਇਸ ਦੌਰਾਨ ਹਾਲੇ ਕਿ ਕੋਈ ਵੀ ਕਿਸੇ ਵਿਅਕਤੀ ਦੀ ਗ੍ਰਿਫਤਾਰੀ ਦਾ ਵੀ ਨਹੀਂ ਪਤਾ ਲੱਗਾ ਹੈ, ਪਰ ਇਸ ਵਿੱਚ ਦੱਸਣਾ ਹੈ ਕਿ ਜ਼ਿਲ੍ਹਾ ਤਰਨਤਾਰਨ ਜਿਹੜਾ ਹੈ ਕਿ ਇਹ ਸਰਹੱਦੀ ਜ਼ਿਲ੍ਹਾ ਹੋਣ ਦੇ ਨਾਤੇ ਗੁਆਂਢੀ ਦੇਸ਼ ਪਾਕਿਸਤਾਨ ਨਾਲ ਸਰਹੱਦ ਲੱਗਦੀ ਹੈ। ਇਸ ਦੌਰਾਨ ਡਰੋਨ ਦੀ ਮਦਦ ਨਾਲ ਬੀਤੇ ਸਮੇਂ ਵਿੱਚ ਸਾਲਾਂ ਦੌਰਾਨ ਕਈ ਵਾਰ ਵੱਡੇ ਵੱਡੇ ਹਥਿਆਰ AK-47 ਤੋਂ ਲੈ ਕੇ ਜਿਹੜੇ ਕਿ ਰਾਕਟ ਲਾਂਚਰ ਤੱਕ ਇੱਥੇ ਪੁੱਜ ਚੁੱਕੇ ਹਨ। ਔਰ ਇਸ ਦੌਰਾਨ ਜਿਹੜੀ ਇਹ ਆਈਈਡੀ, ਇਸ ਦੀ ਵਰਤੋਂ ਜਿਹੜੀ ਹੈ ਕਿ ਕੁਝ ਨੌਜਵਾਨ ਜਿਹੜੇ ਯੂਥ ਕਿਸਮ ਦੇ ਆ ਜਾਂ ਨਾਬਾਲਗ ਆ, ਉਹਨਾਂ ਨੂੰ ਇਸ ਦੀ ਵਰਤੋਂ ਵਿੱਚ ਲਿਆਂਦਾ ਜਾ ਰਿਹਾ, ਉਹਨਾਂ ਨੂੰ ਲਾਲਚ ਦੇ ਕੇ ਇਸ ਵਿੱਚ ਫਸਾਇਆ ਜਾਂਦਾ ਹੈ। ਔਰ ਬੀਤੇ ਸਮੇਂ ਵਿੱਚ ਥਾਣਾ ਸਰਹਾਲੀ ਉੱਪਰ ਰਾਕਟ ਲਾਂਚਰ ਨਾਲ ਵੀ ਹਮਲਾ ਕੀਤਾ ਜਾ ਚੁੱਕਾ ਹੈ। ਔਰ ਆਈਈਡੀ ਜਿਹੜੀ ਹੈ ਬੀਤੇ 2 ਸਾਲ ਪਹਿਲਾਂ ਇੱਥੇ ਇਸੇ ਜਗ੍ਹਾ ਤੋਂ ਸਰਹਾਲੀ ਇਲਾਕੇ ਦੇ ਵਿੱਚ ਨੌਸ਼ਹਿਰਾ ਪੰਨੂਆਂ ਦੇ ਨਜ਼ਦੀਕ ਰੈਸਟ ਹਾਊਸ ਤੋਂ ਵੀ ਪਹਿਲਾਂ ਵੀ ਬਰਾਮਦ ਕੀਤੀ ਜਾ ਚੁੱਕੀ ਹੈ।
ਤੇ ਕਿਸੇ ਤਰੀਕੇ ਦੀ ਰਮਨ ਜੀ ਕੋਈ ਜਾਨੀ ਮਾਲੀ ਨੁਕਸਾਨ ਹੋਣ ਦੀ ਖਬਰ ਤਾਂ ਨਹੀਂ ਸਾਹਮਣੇ ਆਈ?
ਜੀ ਨਹੀਂ, ਪੁਲਿਸ ਨੇ ਇਸ ਵਿੱਚ ਬੜੀ ਮੁਸਤੈਦੀ ਨਾਲ ਆਪਣੀ ਡਿਊਟੀ ਨਿਭਾਉਂਦੇ ਹੋਏ ਇਸ ਨੂੰ ਬਰਾਮਦ ਕਰ ਲਿਆ ਸੀ ਔਰ ਇਸ ਤੋਂ ਬਾਅਦ ਇਸ ਨੂੰ ਬੰਬ ਨਿਰੋਧਕ ਦਸਤੇ ਬੁਲਾ ਕੇ ਇਸ ਨੂੰ ਡਿਫਿਊਜ਼ ਵੀ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਲੇਕਿਨ ਪੁਲਿਸ ਵੱਲੋਂ ਹਾਲਾਂਕਿ ਕੋਈ ਵੀ ਮਤਲਬ ਵੱਖਰੇ ਤੌਰ ਉੱਪਰ ਪੁਸ਼ਟੀ ਕਰਦਿਆਂ ਜਾਂ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ ਗਈ, ਜੋ ਕਿ ਆਉਣ ਵਾਲੇ ਸ਼ਾਮ ਤੱਕ ਸਮੇਂ ਤੱਕ ਕੀਤੀ ਜਾ ਸਕਦੀ ਹੈ। ਉਸ ਵਿੱਚ ਸਾਰਾ ਵਿਸਥਾਰ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਜਾਵੇਗੀ।
ਜੀ, ਬਹੁਤ ਬਹੁਤ ਸ਼ੁਕਰੀਆ ਰਮਨ ਜੀ। ਤਾਂ ਜਿਵੇਂ ਸਾਡੇ ਸਹਿਯੋਗੀ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਇਸ ਨੂੰ ਫਿਲਹਾਲ ਡਿਫਿਊਜ਼ ਕਰ ਦਿੱਤਾ ਗਿਆ ਆਈਈਡੀ ਨੂੰ। ਇਹ ਪਾਕਿਸਤਾਨ ਦੇ ਵੱਲੋਂ ਇਹ ਸਾਜ਼ਿਸ਼ ਜਿਹੜੀ ਉਹ ਰਚੀ ਗਈ ਸੀ, ਜੋ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਅੱਤਵਾਦੀ ਨੇ ਲਖਵੀਰ ਲੰਡਾ ਤੇ ਹਰਿੰਦਰ ਰਿੰਦਾ, ਉਹਨਾਂ ਦੇ ਵੱਲੋਂ ਇਹ ਸਾਜ਼ਿਸ਼ ਰਚੀ ਗਈ ਸੀ ਔਰ ਹਰਿੰਦਰ ਰਿੰਦਾ ਦੇ ਸਾਥੀਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਹ ਜੋ ਸਮੱਗਰੀ ਹੈਗੀ ਹੈ, ਬੰਬਨੁਮਾ ਸਮੱਗਰੀ ਜਿਹੜੀ ਹੈ, ਪਰ ਉਸ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ, ਏਜੀਟੀਐਫ ਨੇ ਬੜੀ ਮੁਸਤੈਦੀ ਦੇ ਨਾਲ ਇਸ ਨੂੰ ਬਰਾਮਦ ਕਰ ਲਿਆ ਤੇ ਹੁਣ ਡਿਫਿਊਜ਼ ਕੀਤਾ ਜਾ ਰਿਹਾ ਹੈ। ਸੋ ਇਸ ਵੇਲੇ ਦੀ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਰਨਤਾਰਨ ਦੇ ਵਿੱਚ ਇੱਕ ਵੱਡੀ ਅੱਤਵਾਦੀ ਸਾਜ਼ਿਸ਼ ਨੂੰ ਨਾਕਾਮ।